ਵੇ ਸਹੇਲੀਆਂ ਆਈਆਂ ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਬੱਲੇ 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 ਬੱਲੇ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ।
ਪੁਰਾਣੇ ਸਮੇਂ ਨੂੰ ਦੇਖੀਏ ਤਾਂ ਕੁੜੀਆਂ ਜਿਹੜੀਆਂ ਵਿਆਹੀਆਂ ਹੁੰਦੀਆਂ ਉਹ ਪੇਕੇ ਘਰ ਆਉਂਦੀਆਂ, ਜਿਹੜੀਆਂ ਕੁਆਰੀਆਂ ਹੁੰਦੀਆਂ ਉਹ ਤਾਂ ਆਲਰੇਡੀ ਇੱਥੇ ਹੁੰਦੀਆਂ।
ਚੁਗਲੀਆਂ ਕਰਦੀਆਂ,
ਚੁਗਲੀਆਂ ਵੀ ਕਰਦੀਆਂ ਨੇ, ਪੀਂਘਾਂ ਝੂਟਦੀਆਂ ਨੇ। ਮੇਨ ਮੋਟਿਵ ਪੀਂਘਾਂ ਝੂਟਣ ਦਾ ਹੁੰਦਾ।
ਨਹੀਂ, ਗਿੱਧਾ ਵੀ ਪਾਣਾ, ਅਜੇ ਤੁਸੀਂ ਵੇਟ ਕਰੋ ਨਾ, ਤਾਂ ਸ਼ੁਰੂ ਹੋਇਆ, ਆਗੇ ਆਗੇ ਦੇਖੋ ਹੋਤਾ ਹੈ ਕਿਆ।
ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਜਾ ਮੈਂ ਨੀ ਸਹੁਰੇ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ, ਮੈਂ ਨੀ ਸਹੁਰੇ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ, ਸਨੀ ਸਹੁਰੇ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ, ਤੈਨੂੰ ਤੀਆਂ ਤੇ ਲੈਣ ਨਾ ਆਏ ਵੱਡਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਨਾ ਆਏ ਵੱਡਿਆਂ ਭਰਾਵਾਂ ਵਾਲੀਏ, ਨੀ ਤੈਨੂੰ ਤੀਆਂ ਤੇ ਲੈਣ ਨਾ ਆਏ ਵੱਡਿਆਂ ਭਰਾਵਾਂ ਵਾਲੀਏ।
ਪਹਿਲੇ ਵਾਲੀ ਬਹੁਤ ਸਟ੍ਰਿਕਟ ਹੁੰਦੀਆਂ ਸੀ।
ਸਟ੍ਰਿਕਟ ਹੁੰਦੀਆਂ,
ਘੁੰਗਟ ਲੈ ਕੇ ਚੱਲਣਾ ਪੈਣਾ, ਹਰ ਕੰਮ ਏਦਾਂ ਕਰਨਾ। ਹੁੰਦੀ ਤੇ ਸਾਡੇ ਵਰਗੀਆਂ ਨੇ, ਹੁਣ ਤੇ ਮੌਜਾਂ ਹੀ ਮੌਜਾਂ।
ਅੱਛਾ, ਨੂੰਹਾਂ ਦੇ ਵਿੱਚ ਕੀ ਫਰਕ ਆਇਆ ਪਹਿਲਾਂ ਵਾਲੀ ਤੇ ਹੁਣ ਵਾਲੀਆਂ? ਕਹਿੰਦੇ ਹੁਣ ਵਾਲੀਆਂ ਫਿਰ ਨਾਲੇ ਚੱਕ ਲੈਂਦੀਆਂ ਨੇ।
ਬਹੁਤ ਫਰਕ ਹੈ।
ਅੱਛਾ, ਕੀ ਫਰਕ ਹੈ?
ਬਹੁਤ ਫਰਕ ਹੈ। ਪਹਿਲਾਂ ਵਾਲੀਆਂ ਡਰਦੀਆਂ ਸੀ, ਹੁਣ ਵਾਲੀਆਂ ਡਰਦੀਆਂ ਨਹੀਂ, ਡਰਾਉਂਦੀਆਂ।
ਬਾਰੀ ਬਰਸੀ ਖਟਣ ਦੇ ਆਸੀ, ਖਟ ਕੇ ਲਿਆਂਦੀ ਚਾਹ, ਭੰਗੜਾ ਤਾਂ ਸਜਦਾ ਜਦ ਨੱਚਿਆ ਮੇਰੀ ਮਾਂ, ਭੰਗੜਾ ਤਾਂ ਸਜਦਾ ਜਦ ਨੱਚੇ ਮੇਰੀ ਮਾਂ, ਭੰਗੜਾ ਤਾਂ ਸਜਦਾ ਜਦ ਨੱਚੇ ਮੇਰੀ ਮਾਂ। ਬੱਲੇ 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 ਬੱਲੇ।
ਤੁਸੀਂ ਪਹਿਲਾਂ ਇਹ ਦੇਖੋ ਕਿ ਪਿੰਡ ਆ ਗਿਆ ਕਿ ਨਹੀਂ ਆਈ। ਇੰਪੀਰੀਅਲ ਹਾਈਟਸ ਦੀਆਂ ਲੇਡੀਜ਼ ਕਿਸੇ ਨਾਲੋਂ ਘੱਟ ਨਹੀਂ ਹੈ।
ਤਾਂ ਤੀਆਂ ਦਾ ਤਿਉਹਾਰ ਸਾਉਣ ਦੇ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਹੈ। ਤਾਂ ਅੱਜ ਅਸੀਂ ਵੀ ਜਿਹੜੀ ਸਾਡੀ ਤੀਆਂ ਨੇ ਉਹ ਤਿਉਹਾਰ ਮਨਾ ਰਹੀਆਂ ਸੀ, ਤਾਂ ਅਸੀਂ ਆਪਣਾ ਮਾਈਕ ਤੇ ਕੈਮਰਾ ਲੈ ਕੇ ਇੱਥੇ ਪਹੁੰਚ ਗਏ ਹਾਂ ਤੇ ਪੁੱਛਦੇ ਆ ਕਿ ਇਕੱਲਾ ਤਿਉਹਾਰ ਮਨਾਏ ਰਹੇ ਨੇ ਕਿ ਪਤਾ ਵੀ ਹੈ ਕਿ ਤੀਆਂ ਕਿਉਂ ਮਨਾਈਆਂ ਜਾਂਦੀਆਂ ਨੇ?
ਤੀਆਂ ਬਿਲਕੁਲ ਪਤਾ ਕਿਉਂ ਮਨਾਈਆਂ ਜਾਂਦੀਆਂ। ਤੀਆਂ ਅੱਜ ਦੇ ਦਿਨ 'ਚ ਜਿਹੜੇ ਤੀਆਂ ਦੇ ਮਹੀਨਾ ਹੁੰਦਾ, ਮਤਲਬ ਸਾਉਣ ਦਾ ਮਹੀਨਾ ਹੁੰਦਾ, ਲੜਕੀਆਂ ਜਿਹੜੀਆਂ ਆਪਣੇ ਪੇਕੇ ਘਰ ਜਾਂਦੀਆਂ, ਉਹ ਫਿਰ ਜਾਂ ਪੇਕੇ ਵਾਲੇ ਪਹਿਲਾਂ ਸੰਧਾਰਾ ਦੇ ਕੇ ਜਾਂਦੇ, ਫਿਰ ਲੜਕੀਆਂ ਉੱਥੇ ਜਾਂਦੀਆਂ, ਕੁਛ ਦਿਨ ਉੱਥੇ ਰਹਿ ਕੇ ਤੇ ਫਿਰ ਬੜੇ ਇੱਜ਼ਤ ਸਨਮਾਨ ਦੇ ਨਾਲ ਉਹ ਵਾਪਸ ਆਉਂਦੀਆਂ। ਉਹਦੇ ਨਾਲ ਕੀ ਹੁੰਦਾ ਕਿ ਆਪਣੇ ਉਹਨਾਂ ਨੂੰ ਆਪਣਾ ਪੁਰਾਣਾ ਬਚਪਨ, ਆਪਣੀ ਜਵਾਨੀ ਯਾਦ ਆਉਂਦੀ ਹੈ। ਉੱਥੇ ਝੂਲੇ ਝੂਲਦੀਆਂ, ਮਹਿੰਦੀ ਲਗਾਉਂਦੀ ਹੈ, ਮਾਂ-ਬਾਪ ਨੂੰ ਮਿਲਦੀਆਂ, ਸਖੀਆਂ ਸਹੇਲੀਆਂ ਨੂੰ ਮਿਲਦੀਆਂ।
ਇਹ ਜਿਹੜਾ ਸਾਰਾ ਪ੍ਰੋਗਰਾਮ ਤੁਸੀਂ ਆਰਗੇਨਾਈਜ਼ ਕਰ ਰਹੇ ਹੋ, ਇਹ ਆਪਣਾ ਇੱਕ ਸ਼ਹਿਰੀ ਪ੍ਰੋਗਰਾਮ ਹੋ ਗਿਆ। ਪਿੰਡਾਂ ਦੇ ਵਿੱਚ ਪੇੜਾਂ ਦੇ ਥੱਲੇ ਝੂਲੇ ਲਾਏ ਜਾਂਦੇ ਨੇ, ਹਨਾ, ਬਹੁਤ ਸਾਰੀ ਚੀਜ਼ਾਂ ਕਰੀ ਜਾਂਦੀਆਂ ਨੇ। ਇਹ ਆਈਡੀਆ ਕਿਵੇਂ ਆਇਆ ਕਿ ਅਸੀਂ ਇੱਕ ਸ਼ਹਿਰ ਦੇ ਵਿੱਚ ਰਹਿ ਕੇ ਵੀ ਇਸ ਚੀਜ਼ ਨੂੰ ਇੰਜੋਏ ਕਰ ਸਕਦੇ ਹਾਂ?
ਕਿਉਂਕਿ ਸਾਡੇ ਕੋਲ ਉਹ ਪਿੰਡ ਵਾਲੇ ਪੇੜ ਨਹੀਂ ਹੈਗੇ, ਇਸ ਕਰਕੇ ਅਸੀਂ ਅੱਜ ਬਾਰਿਸ਼ ਕਰਕੇ ਥੋੜਾ ਜਿਹਾ ਅੰਦਰ ਕੀਤਾ। ਉਹਦੇ ਵਿੱਚ ਅਸੀਂ ਪਿੰਡ ਦੀ ਇੱਕ ਝਾਕੀ ਦਿਖਾਈ ਹੈ। ਅਗਰ ਤੁਸੀਂ ਸਰਾਊਂਡਿੰਗ ਤੇ ਨਜ਼ਰ ਮਾਰੋ, ਤੁਹਾਨੂੰ ਪਿੰਡ ਦਾ ਮਿਲੇਗਾ, ਚਰਖਾ ਵੀ ਮਿਲੇਗਾ, ਮਧਾਨੀ ਵੀ ਮਿਲੇਗੀ, ਮੰਜਾ ਵੀ, ਪੱਖੀਆਂ ਵੀ। ਤੇ ਅਸੀਂ ਇੰਪੀਰੀਅਲ ਹਾਈਟ ਦੇ ਵਿੱਚ ਇੱਕ ਪਿੰਡ ਲੈ ਕੇ ਆਏ ਹਾਂ। ਕੋਸ਼ਿਸ਼ ਹੈ, ਹਰ ਸਾਲ ਕਰਦੇ ਹਾਂ। ਇਹ ਮੇਰੀ ਟੀਮ ਹੈ, ਇਹ ਸਾਰੇ ਨਾਲ ਮਿਲ ਕੇ ਕਰਦੇ ਆ ਤੇ ਮੈਨੂੰ ਲੱਗਦਾ ਅਸੀਂ ਕਾਮਯਾਬ ਵੀ ਹੋ ਜਾਂਦੇ। ਉਹ ਤੁਸੀਂ ਜ਼ਿਆਦਾ ਦੱਸੋਗੇ।
ਅੱਛਾ, ਗਿੱਧਾ ਪਾਇਆ ਜਾਂਦਾ, ਬੋਲੀਆਂ ਪਾਈਆਂ ਜਾਂਦੀਆਂ ਨੇ, ਤੁਸੀਂ ਤਾਂ ਡੀਜੇ ਤੇ ਨੱਚੀ ਜਾਂਦੇ ਹੋ।
ਨਹੀਂ, ਗਿੱਧਾ ਵੀ ਪਾਣਾ ਹੈ, ਅਜੇ ਤੁਸੀਂ ਵੇਟ ਕਰੋ ਨਾ, ਤਾਂ ਸ਼ੁਰੂ ਹੋਇਆ, ਆਗੇ ਆਗੇ ਦੇਖੋ ਹੋਤਾ ਹੈ ਕਿਆ।
ਅੱਛਾ ਚਲੋ, ਅੱਛਾ ਅੱਛਾ ਚਲੋ, ਬੋਲੀ ਸੁਣਾ ਦਿਓ ਕੋਈ।
ਬੋਲੀ ਸੁਣਾਏਂਗੇ।
ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਜਾ ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਸਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ।
ਇੱਕ ਅੱਧੀ ਹੋਰ ਆਣ ਦੋ, ਨੱਚ ਰਹੇ ਨੇ।
ਸੌਣ ਵੀਰ ਕੱਠੀਆਂ ਕਰੇ, ਪਾਦੋ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਕੱਠੀਆਂ ਕਰੇ, ਪਾਦੋ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਕੱਠੀਆਂ ਕਰੇ, ਪਾਦੋ ਚੰਦਰੀ ਵਿਛੋੜੇ ਪਾਵੇ। ਤੈਨੂੰ ਤੀਆਂ ਤੇ ਲੈਣ ਨਾ ਆਏ ਵੱਡਿਆਂ ਭਰਾਵਾਂ ਵਾਲੀਏ। ਤੈਨੂੰ ਤੀਆਂ ਤੇ ਲੈਣ ਨਾ ਆਏ ਵੱਡਿਆਂ ਭਰਾਵਾਂ ਵਾਲੀਏ। ਨੀ ਤੈਨੂੰ ਤੀਆਂ ਤੇ ਲੈਣ ਨਾ ਆਏ ਵੱਡਿਆਂ ਭਰਾਵਾਂ ਵਾਲੀਏ।
ਅੱਛਾ, ਬੋਲੀਆਂ ਪੈ ਰਹੀਆਂ ਹੁਣ ਤੇ ਇਹ ਤਾਂ ਹੋ ਨਹੀਂ ਸਕਦਾ ਕਿ ਸੱਸ ਨੂੰ ਤਵਾ ਨਾ ਲੱਗੇ।
ਨੇ ਸੱਸ ਮੇਰੀ ਦੇ ਪੰਜ, ਓ ਸੱਸ ਮੇਰੀ ਦੇ ਪੰਜ ਪੁੱਤਰ ਨੇ, ਸੱਸ ਮੇਰੀ ਦੇ ਪੰਜ ਪੁੱਤਰ ਨੇ, ਮੇਰਾ ਮੇਰੇ ਹਾਨ ਦਾ ਉਹ। ਸੱਸ ਮੇਰੀ ਦੇ ਪੰਜ ਪੁੱਤਰ ਨੇ, ਸੱਸ
ਮੇਰੀ ਦੇ ਪੰਜ ਪੁੱਤਰ ਨੇ, ਸੱਸ ਮੇਰੀ ਦੇ ਪੰਜ ਪੁੱਤਰ ਨੇ।
ਚਲੋ ਚਲੋ, ਕੋਈ ਚੱਕਰ ਨਹੀਂ, ਚਲੋ ਚਲੋ।
ਪੰਜ ਪੁੱਤਰ ਨੀ ਸੱਸੜੀਏ, ਤੇਰੇ ਪੰਜ ਪੁੱਤਰ ਨੀ, ਇੱਕ ਹੈ ਵੀ ਇੱਕ ਸ਼ਰਾਬੀ ਨੀ, ਜਿਹੜਾ ਮੇਰੇ ਹਾਣ ਦਾ ਉਹ ਖਿੜਿਆ ਫੁੱਲ ਗੁਲਾਬੀ, ਖਿੜਿਆ ਫੁੱਲ ਗੁਲਾਬੀ, ਇਹ ਹਾਣ ਦਾ ਉਹ ਖਿੜਿਆ ਫੁੱਲ ਗੁਲਾਬੀ। ਕਾਲਾ ਸ਼ਾਹ ਕਾਲਾ ਮੇਰਾ ਕਾਲਾ ਹੈ ਸਰਦਾਰ, ਲੋਕੀ ਨੂੰ ਮਨਾ ਕਰੋ ਉਹ ਜੋੜੀਆਂ ਨੂੰ ਮਫਾ।
ਦੇਖੋ, ਹੁਣ ਮਾਹੌਲ ਠੰਡਾ ਨਹੀਂ ਹੋਣਾ ਚਾਹੀਦਾ, ਇੱਕ ਅੱਧੀ ਹੋਰ ਆਣ ਦੋ।
ਇੱਕ ਮਿੰਟ।
ਕਿਹੜਾ ਗਾਊਗਾ?
ਹੁਣ ਤੁਸੀਂ ਪਹਿਲਾਂ ਇਹ ਦੇਖੋ ਕਿ ਪਿੰਡ ਆ ਗਿਆ ਕਿ ਨਹੀਂ ਆਈ। ਇੰਪੀਰੀਅਲ ਹਾਈਟਸ ਦੀਆਂ ਲੇਡੀਜ਼ ਕਿਸੇ ਨਾਲੋਂ ਘੱਟ ਨਹੀਂ ਹੈ।
ਬੇਬੇ, ਬਹੁਤ ਸੋਹਣੀ ਚੀਜ਼।
ਖੱਟ ਕੇ ਲਿਆਂਦੀ ਚਾਹ, ਬਾਰੀ ਬਰਸੀ ਖਟਣ ਦੇ ਆਸੀ, ਖੱਟ ਕੇ ਲਿਆਂਦੀ ਚਾਹ, ਭੰਗੜਾ ਤਾਂ ਸਜਦਾ ਜਦ ਨੱਚਿਆ ਮੇਰੀ ਮਾਂ, ਭੰਗੜਾ ਤਾਂ ਸਜਦਾ ਜਦ ਨੱਚੇ ਮੇਰੀ ਮਾਂ, ਭੰਗੜਾ ਤਾਂ ਸਜਦਾ ਜਦ ਨੱਚੇ ਮੇਰੀ ਮਾਂ। ਬੱਲੇ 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 ਬੱਲੇ, ਸ਼ਾਬਾਸ਼ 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 ਸ਼ਾਬਾਸ਼।
ਅੱਛਾ, ਮੇਰੀ ਗੱਲ ਸੁਣੋ, ਇੱਕ ਨਾ ਬੁਝਾਰਤਾਂ ਹੁੰਦੀਆਂ ਸੀਗੀਆਂ ਜਿਹੜੀਆਂ ਆਪਾਂ ਪਾਉਂਦੇ ਸੀਗੇ ਰਾਤ ਨੂੰ ਬਹਿ ਕੇ ਆਪਣੇ ਪਰਿਵਾਰਾਂ ਦੇ ਨਾਲ, ਬੁਝਾਰਤਾਂ ਵੀ ਆਉਂਦੀਆਂ ਨੇ ਤੁਹਾਨੂੰ?
ਬੁਝਾਰਤਾਂ ਯਾਦ ਨਹੀਂ ਹੈ ਇਸ ਟਾਈਮ।
ਆ ਆ ਦੇਖੋ, ਇਹ ਬੁਝਾਰਤ ਪਾਉਣ ਲੱਗੇ ਨੇ ਤੇ ਤੁਸੀਂ ਜਵਾਬ ਦੇਣਾ ਹੈ।
ਸੱਸ ਮੇਰੀ ਦੇ ਪੰਜ ਪੁੱਤਰ ਨੇ, ਸੱਸ ਮੇਰੀ ਦੇ ਪੰਜ, ਦੋ ਟੀਨ ਦੋ ਕਨਸਤਰ।
ਬੋਲੀ ਬਾਰੇ।
ਸੱਸ ਮੇਰੀ ਦੇ ਪੰਜ ਪੁੱਤਰ ਨੇ, ਟੀਨ ਦੋ ਕਨਸਤਰ। ਜਿਹੜਾ ਮੇਰੇ ਹਾਨ ਦਾ ਉਹ ਚਲਾ ਗਿਆ ਏ ਦਫ਼ਤਰ। ਕਾਲਾ ਸ਼ਾਹ ਕਾਲਾ, ਉਹ ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਹੈ ਸਰਦਾਰ, ਗੋਰੀਆਂ ਨੂੰ ਦਫਾ ਕਰੋ, ਹੋ ਕਾਲਾ ਨੂੰ ਦਫਾ ਕਰੋ, ਮੈਂ ਆਪ ਤਿਲੇ ਦੀ ਤਾਰ, ਗੋਰੀਆਂ ਨੂੰ ਦਫਾ ਕਰੋ।
ਸਾਡਾ ਸਰਦਾਰ ਕਾਲਾ ਨਹੀਂ ਹੈ ਵੀ।
ਕਾਲਾ।
ਕਾਲਾ ਨਹੀਂ।
ਦੇਖੋ, ਤੁਸੀਂ ਕਾਲਾ ਕਹਿੰਦੇ, ਕਹਿੰਦੇ ਕਾਲਾ ਨਹੀਂਗਾ।
ਕਾਲਾ ਨਹੀਂ ਹੈ, ਮੇਰਾ ਸਰਦਾਰ ਤਾਂ ਨਹੀਂ ਹੈ।
ਹਾਂਜੀ।
ਨਾ ਨਾ ਨਾ, ਅਸੀਂ ਨਹੀਂ ਮੰਨਦੇ, ਸਾਡਾ ਸਰਦਾਰ ਸਾਡੇ ਦਿਲਾਂ ਦਾ ਰਾਜਾ ਹੈ। ਹਾਂ, ਉਹ ਤਾਂ
ਸਰਦਾਰਾਂ ਨੂੰ ਵੀ ਬੁਲਾ ਲੈਣਾ ਸੀ ਤੁਸੀਂ ਇਕੱਲੇ।
ਸਰਦਾਰ ਆ ਰਹੇ ਹੈ, ਸਰਦਾਰਾਂ ਨੂੰ ਪੱਗ ਬੰਨ੍ਹਣ ਨੂੰ ਟਾਈਮ ਲੱਗਦਾ ਹੈ।
ਸਾਡੇ ਤਾਂ ਸਰਦਾਰ ਦਾ ਨਾਂ ਹੀ ਡਾਇਮੰਡ ਹੈ ਤੇ ਫਿਰ ਉਹ ਕਿੰਨਾ ਹੀ ਗੋਰਾ ਹੋਏਗਾ, ਦੱਸੋ।
ਸਰਦਾਰ ਦਿਲਾਂ ਦੇ ਰਾਜੇ ਹੁੰਦੇ ਹੈ, ਗੋਰਾ ਕਾਲਾ ਨਹੀਂ ਹੁੰਦਾ।
ਤਾਂ ਆ ਆਂਟੀ ਉਹ ਬੋਲੀ ਸੁਣਾਣਗੇ।
ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਾਉ ਬਥੇਰਾ। ਨੀ ਅੱਖ ਚੱਕ ਕੇ ਦੇਖ ਤਾਂ ਨੂੰ, ਨੀ ਅੱਖ ਚੱਕ ਕੇ ਦੇਖ ਤਰਾਂ ਨੂੰ, ਭਰਿਆ ਬਾ ਬਨੇਰਾ। ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ
ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ ਮੇਰਾ, ਜੇ ਤੈਨੂੰ ਧੁੱਪ ਲੱਗਦੀ।
ਅੱਛਾ, ਮੇਰੀ ਗੱਲ ਸੁਣੋ, ਇੱਥੇ ਸੱਸਾਂ ਵੀ ਖੜੀਆਂ ਨੇ ਤੇ ਇੱਥੇ ਨੂੰਹਾਂ ਵੀ ਖੜੀਆਂ ਨੇ। ਇਹ ਇਹ ਦੱਸੋ ਕਿ ਪਹਿਲਾਂ ਵਾਲੀ ਸੱਸਾਂ ਤੇ ਹੁਣ ਵਾਲੀ ਸੱਸਾਂ ਦੇ ਵਿੱਚ ਕੀ ਫਰਕ ਆ?
ਆ ਦੱਸਣਗੇ ਪਹਿਲਾਂ ਦੀ ਸੱਸਾਂ।
ਪਹਿਲੇ ਵਾਲੀ ਬਹੁਤ ਸਟ੍ਰਿਕਟ ਹੁੰਦੀਆਂ ਸੀ।
ਸਟ੍ਰਿਕਟ ਹੁੰਦੀਆਂ ਸੀ।
ਘੁੰਗਟ ਲੈ ਕੇ ਚੱਲਣਾ ਪੈਣਾ, ਹਰ ਕੰਮ ਏਦਾਂ ਕਰਨਾ। ਹੁੰਦੀ ਤੇ ਸਾਡੇ ਵਰਗੀਆਂ ਨੇ, ਹੁਣ ਤੇ ਮੌਜਾਂ ਹੀ ਮੌਜਾਂ।
ਰੋਕ ਨਹੀਂ, ਟੋਕ ਨਹੀਂ ਹੈ।
ਅੱਛਾ, ਇਹ ਕਹਿੰਦੇ ਚਿੱਲ ਮਾਰਦੀ।
ਹੁਣ ਤਾਂ ਸਾਡੇ ਨਾਲ ਪਾਰਟੀ ਚੱਲ ਮਾਰਦੀਆਂ ਨੇ।
ਨਹੀਂ, ਪਹਿਲਾਂ ਕਹਿੰਦੇ
ਪਤਾ ਹੀ ਨਹੀਂ ਲੱਗਦਾ ਸੱਸ ਹੈ ਕਿ ਨੂੰਹ ਹੈ, ਹੁਣ ਤਾਂ ਕੋਈ ਫਰਕ ਨਹੀਂ ਹੈ।
ਸੱਸ ਔਰ ਨੂੰਹਾਂ ਇਕੱਠੀਆਂ ਬੈਠੀਆਂ ਸਾਰੀਆਂ ਔਰ ਪੂਰਾ ਬਰਾਬਰ। ਮਧੂ ਦੀਦੀ ਕਿੱਥੇ ਹੈ? ਮਧੂ ਦੀਦੀ ਆ ਜਾ, ਆ ਜਾ। ਚਿਲਡ ਸੱਸ, ਚਿਲਡ ਸੱਸ, ਹੌਟ ਸੱਸ, ਹੌਟ ਸੱਸ, ਹੌਟ ਸੱਸ, ਹੌਟ ਸੱਸ। ਹਾਂ, ਇਹ ਨੂੰਹਾਂ ਵੀ ਚਿੱਲ ਮਾਰਦੀ ਹੈ, ਸੱਸ ਵੀ ਚਿੱਲ ਮਾਰਦੀ।
ਅੱਛਾ ਅੱਛਾ ਨੂੰਹਾਂ ਦੇ ਵਿੱਚ ਕੀ ਫਰਕ ਆਇਆ ਪਹਿਲਾਂ ਵਾਲੀ ਤੇ ਹੁਣ ਵਾਲੀਆਂ? ਕਹਿੰਦੇ ਹੁਣ ਵਾਲੀਆਂ ਫਿਰ ਨਾਲੇ ਚੱਕ ਲੈਂਦੀਆਂ ਨੇ।
ਬਹੁਤ ਫਰਕ ਹੈ।
ਅੱਛਾ, ਕੀ ਫਰਕ ਹੈ?
ਬਹੁਤ ਫਰਕ ਹੈ। ਪਹਿਲਾਂ ਵਾਲੀਆਂ ਡਰਦੀਆਂ ਸੀ, ਹੁਣ ਵਾਲੀਆਂ ਡਰਦੀਆਂ ਨਹੀਂ, ਡਰਾਉਂਦੀਆਂ।
ਡਰਾਉਂਦੇ, ਅਸੀਂ ਡਰ ਕੇ ਟਾਈਮ ਕੱਟਿਆ। ਹੁਣ ਮੇਰੀ ਨੂੰਹ ਆਈ ਨਹੀਂ ਹਜੇ, ਪਰ ਹੁਣ ਵਾਲੀਆਂ ਡਰਦੀਆਂ।
ਅੱਛਾ, ਕਿੰਨੇ ਕਿੰਨੇ ਦੀ ਨੂੰਹ ਆ ਚੁੱਕੀ ਹੈ? ਅੱਛਾ, ਤੁਹਾਡੀ ਆ ਚੁੱਕੀ ਹੈ। ਅੱਛਾ, ਕਿਵੇਂ ਦਾ ਮਾਹੌਲ ਹੈ?
ਹੈਂ?
ਕੀ ਫਰਕ ਹੈ? ਤੁਸੀਂ ਵੀ ਇੱਕ ਨੂੰਹ ਰਹਿ ਚੁੱਕੇ ਹੋ ਤੇ ਹੁਣ ਤੁਹਾਡੀ ਨੂੰਹ ਆ ਚੁੱਕੀ ਹੈ। ਪਹਿਲਾਂ ਵਾਲੀ ਨੂੰਹਾਂ ਤੇ ਹੁਣ ਵਾਲੀ ਨੂੰਹਾਂ 'ਚ ਕੀ ਫਰਕ ਹੈ?
ਦੇਖੋ, ਪਹਿਲੇ ਵਾਲੀ ਨੂੰਹਾਂ 'ਚ ਇਹ ਸੀ, ਮਤਲਬ ਵੀ ਪਹਿਲੇ ਡਰਦੀਆਂ ਸੀਗੀਆਂ, ਠੀਕ ਹੈ ਸਰ।
ਅੱਛਾ ਜੀ।
ਹੁਣ ਤਾਂ ਕਹਿਣ ਹੁਣ ਤਾਂ ਡਰਦੀਆਂ ਨਹੀਂ। ਚਲੋ ਮੰਮੀ ਅਸੀਂ ਉੱਥੇ ਚੱਲਦੇ, ਮੰਮੀ ਉੱਥੇ ਚੱਲਦੇ, ਮੰਮੀ ਉੱਥੇ ਚੱਲਦੇ ਆ, ਬਸ ਇਹ ਵਧੀਆ ਹੋ ਗਿਆ, ਫਸਟ ਕਲਾਸ, ਕੋਈ ਫਰਕ ਨਹੀਂ ਹੈ।
ਹੁਣ ਸ਼ਾਪਿੰਗ ਫੇ ਵਧੀਆ ਹੋ ਗਿਆ।
ਹਾਂ,
ਡਰਦੀਆਂ ਸੀ ਨਹੀਂ, ਡਰਦੀਆਂ ਹਾਂ।
ਅੱਛਾ, ਸੱਸਾਂ ਡਰਦੀਆਂ ਨੇ ਕਿ ਨੂੰਹਾਂ ਡਰਦੀਆਂ ਨੇ?
ਹੁਣ ਹੁਣ ਕੋਈ ਡਰਦਾ।
ਕੋਈ ਨਹੀਂ ਡਰਦੀਆਂ, ਕੋਈ ਨਹੀਂ ਡਰਦੀਆਂ, ਬਰਾਬਰ ਹੈ।
ਬਰਾਬਰ, ਕੋਈ ਨਹੀਂ ਡਰਦਾ ਹੁਣ ਤਾਂ।
ਦੇਖੋ, ਪਿਆਰ ਨਾਲ ਰੱਖੋ, ਕੋਈ ਨਹੀਂ ਡਰਦੀਆਂ।
ਅੱਛਾ, ਪਹਿਲਾਂ ਅੱਛਾ ਇਹ ਦੱਸੋ। ਹਾਂ ਹਾਂਜੀ ਹਾਂਜੀ ਪਾਓ।
ਬੋਲੀ ਪਾਵਾਂ ਬੋਲੀ? ਸੱਸ ਮੇਰੀ ਨੇ ਨਿਆਣੇ ਜੰਮੇ, ਸੱਸ ਮੇਰੀ ਨੇ ਨਿਆਣੇ ਜੰਮੇ, ਇੱਕ ਬੱਕਰੀ ਇੱਕ ਲੇਲਾ ਨੀ ਸੱਸੇ ਇੱਕ ਹੀ ਇੱਕ ਹੀ ਰੌਣਕ ਮੇਲਾ ਨੀ ਸੱਸੇ ਇੱਕ ਹੀ ਇੱਕ ਹੀ ਰੌਣਕ ਮੇਲਾ ਨੀ ਸੱਸੀ ਇੱਕ ਹੀ ਇੱਕ ਹੀ ਰੌਣਕ। ਸੱਸ ਮੇਰੀ ਨੇ ਨਿਆਣੇ ਜੰਮੇ, ਸੱਸ ਮੇਰੀ ਨੇ ਨਿਆਣੇ ਜੰਮੇ, ਇੱਕ ਚੂ ਇੱਕ ਚੂਈ, ਇੱਕ ਚੂਹਾ ਇੱਕ ਚੂਈ ਨੀ ਸੱਸੇ ਇੱਕ ਹੀ ਇੱਕ ਹੀ ਸੂਆ ਸੂਈ ਨੀ ਸੱਸੇ ਇੱਕ ਹੀ ਇੱਕ ਹੀ ਸੂਆ ਸੂਈ ਨੀ ਸੱਸੇ ਇੱਕ ਹੀ।
ਇਹਦਾ ਸੱਸਾਂ ਇੱਕ ਦੂਜੇ ਨੂੰ ਹੋਲੀਆਂ।
ਹਾਂਜੀ।
ਏਦਾਂ ਹੀ ਹੋਣੀ ਚਾਹੀਦੀ ਹੈ ਸੱਸਾਂ।
ਬਿਲਕੁਲ ਜੀ।
ਤੁਸੀਂ ਸਾਡਾ ਸਾਰਾ ਅ, ਪੰਡਾਲ ਦੇਖੋ, ਇਹ ਸਾਰੀਆਂ ਆ ਜਾਓ, ਮੇਰੀਆਂ ਕੁੜੀਆਂ ਆ ਜਾਓ,
ਤੁਹਾਡੇ ਪਿੱਛੇ ਖੜੀਆਂ ਦੋ ਤਾਂ, ਦੋ ਤਿੰਨ ਤਾਂ ਪਿੱਛੇ ਹੀ ਖੜੀਆਂ।
ਆ ਜਾਓ, ਆ ਇੱਧਰ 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 ਵੀ ਆਈ ਹੈ, ਇੱਧਰ ਵੀ। ਇਹ ਸਾਰੇ ਪਲੀਜ਼ ਆ ਜਾਓ, ਆ ਜਾਓ, ਆ ਜਾਓ। ਸ਼ਾਮ ਨੂੰ ਸਾਰਿਆਂ ਨੇ ਬੈਠ ਕੇ ਗੁੰਜਨ।
ਅੱਛਾ, ਬਹੁਤ ਸਾਰੇ ਐਦਾਂ ਦੇ ਵੀ ਹੋਣਗੇ ਜਿਹੜੇ ਪੰਜਾਬ ਤੋਂ ਨਹੀਂ ਨੇ, ਬਹੁਤ ਸਾਰੇ ਐਦਾਂ ਵੀ ਹੋਣਗੇ ਜਿਹੜੇ ਪਹਿਲੀ ਵਾਰ ਤੀਆਂ ਮਨਾ ਰਹੇ ਨੇ।
ਬਹੁਤ ਹੈ।
ਅੱਛਾ, ਕਿਹੜਾ ਕਿਹੜਾ ਪਹਿਲੀ ਵਾਰ ਮਨਾ ਰਿਹਾ ਅੱਜ ਤੀਆਂ?
ਨਹੀਂ, ਸਾਡੇ ਆਰਗੇਨਾਈਜੇਸ਼ਨ 'ਚ ਤਾਂ ਕੋਈ ਨਹੀਂ ਹੈ, ਪਰ ਬਾਹਰੋਂ ਬਹੁਤ ਹੋਣਗੇ। ਰੈਜ਼ੀਡੈਂਸ ਆਉਂਦੇ ਜਾਂਦੇ ਰਹਿੰਦੇ ਆ, ਬਦਲਦੇ ਰਹਿੰਦੇ ਆ। ਮੈਂ ਕਦੇ ਤੀਆਂ ਨਹੀਂ ਸੀ ਮਨਾਈ, ਹੁਣ ਤਿੰਨ ਸਾਲ ਤੋਂ ਮਨਾ ਵੀ ਰਹੇ।
ਅੱਜ ਦੇ ਬਿਜੀ ਸਮੇਂ ਦੇ ਵਿੱਚੋਂ ਅ, ਅ, ਆਪਣੇ ਆਪ ਨੂੰ ਇੰਜੋਏ ਕਰਨ ਦੇ ਲਈ ਹੈ ਨਾ, ਕਿਵੇਂ ਇਹ ਆਈਡੀਆ ਕਿਵੇਂ ਆਉਂਦਾ ਤੁਹਾਨੂੰ ਕਿ ਇਹ ਵੀ ਜ਼ਰੂਰੀ ਹੈ, ਕਿਤੇ ਨਾ ਕਿਤੇ ਇੰਜੋਇਮੈਂਟ ਵੀ ਜ਼ਰੂਰੀ ਹੈ?
ਕਰਨਾ ਚਾਹੀਦਾ। ਮੈਂ ਜਿਵੇਂ ਵਰਕਿੰਗ ਆ, ਅੱਜ ਮੈਂ ਹੋ- ਛੁੱਟੀ ਲਈ ਹੋਈ ਹੈ, ਦੇਖਿਓ ਇੰਨਾ ਇੰਪੋਰਟੈਂਟ ਛੱਡ ਕੇ, ਪਰ ਇਹ ਵੀ ਸਾਡੀ ਪ੍ਰਾਇੋਰਟੀ ਹੈ, ਕਿਉਂਕਿ ਆਪਣਾ ਜੋ ਸਰਵ ਸੌਰੀ ਹੈ, ਆਪਣਾ ਜੋ ਸੱਭਿਆਚਾਰਕ ਹੈ, ਉਹ ਵੀ ਸਾਰਿਆਂ ਨੂੰ ਆਉਣਾ ਚਾਹੀਦਾ, ਚਾਹੇ ਕੋਈ ਯੂਪੀ ਦਾ ਹੈ, ਚਾਹੇ ਕੋਈ ਹਿਮਾਚਲ ਦਾ ਹੈ ਜਾਂ ਕਿਸੇ ਦਾ ਵੀ ਹੈ, ਸੱਭਿਆਚਾਰਕ ਸਭ ਨੂੰ ਆਪਣਾ ਪਤਾ ਹੋਣਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਨੂੰ ਸਮੇਂ ਦਿੱਤਾ। ਤੇ ਇੱਥੇ ਨਾ ਸਾਰੇ ਬੈਠੇ ਨੇ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸੇ ਨੂੰ ਪਤਾ ਵੀ ਹੈ ਕਿ ਤੀਆਂ ਕੀ ਹੁੰਦੀਆਂ ਨੇ। ਅੱਛਾ ਮੈਮ, ਤੀਆਂ ਦੇ ਵਿੱਚ ਅੱਜ ਤੁਸੀਂ ਪਾਰਟਿਸਿਪੇਟ ਕਰ ਰਹੇ ਹੋ, ਇੰਜੋਏ ਕਰਨ ਦੇ ਲਈ ਆਏ ਹੋ, ਕੀ ਹੁੰਦੀਆਂ ਨੇ ਤੀਆਂ?
ਸੌਰੀ,
ਤੀਆਂ ਕੀ ਹੁੰਦੀਆਂ ਨੇ?
ਕੀਆ?
ਤੀਆਂ।
ਅੱਜ ਤੀਆਂ ਮੈਮ, ਤੀਆਂ ਇਹ ਜਿਹੜਾ ਫੈਸਟੀਵਲ ਮਨਾਇਆ ਜਾ ਰਿਹਾ ਹੈ, ਇਹਨੂੰ ਕੀ ਕਹਿੰਦੇ ਆ?
ਤੀਜ।
ਤੀਜ ਕਹਿੰਦੇ ਆ, ਹੈ ਨਾ ਜੀ? ਤੇ ਕੀ ਹੁੰਦਾ ਤੀਜ?
तीज में लड़कियां मुझे नहीं पसंद। मायके में जाती हैं, शादी के बाद मायके में जाती हैं और वहाँ पे सेलिब्रेट करते हैं। लड़कियां सारी न्यूली मैरिड जो होती हैं वो सेलिब्रेट करती हैं इस त्यौहार को। और बेसिकली ये पार्वती और शिव जी की शादी का भी टाइम है।
ਅੱਛਾ, ਤੁਹਾਨੂੰ ਪਤਾ ਪਰਾਂਦਾ ਕੀ ਹੁੰਦਾ ਹੈ?
हाँ जी, जो बालों में लगा या।
ਜਿਹੜਾ ਬਾਲਾਂ 'ਚ ਪਾਇਆ ਜਾਂਦਾ ਹੈ। ਚਲੋ thank you ਜੀ। ਅੱਛਾ ਮੈਮ, ਤੁਹਾਨੂੰ ਪਤਾ ਤੀਆਂ ਕੀ ਹੁੰਦੀਆਂ ਨੇ?
तीया तीज का त्यौहार होता है जिसमें बहुएं बनाती हैं, अपने पति के लिए व्रत रखती हैं, जिसमें उनकी सास उनको सुहाग का सामान और सब कुछ देती है उनको।
ਅੱਛਾ, ਕਿੰਨਾ ਕੁ ਇੰਜੋਏ ਕਰ ਰਹੇ ਹੋ?
बहुत एंजॉय कर रहे हैं।
ਹਰ ਸਾਲ ਕਰਦੇ ਹੋ?
हाँ जी, हर साल करते हैं।
ਤੇ ਆਪਣੇ ਬਿਜੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਹ ਕਿੰਨਾ ਕੁ ਜ਼ਰੂਰੀ ਹੋ ਜਾਂਦਾ ਹੈ ਮੇਰੇ ਤਿਉਹਾਰਾਂ ਦੇ ਵਿੱਚ ਪਾਰਟਿਸਿਪੇਟ ਕਰਨਾ?
इसी बहाने सबसे मिलना हो जाता है, इंजॉय हो जाता है, नहीं तो कि, कोई कोई कितने दिनों तक हम पूरे पूरे कई टाइम तक मिल नहीं पाते हैं।
ਆਹ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਨਾ ਕੱਪੜੇ ਧੋਣੇ, ਨਾ ਰੋਟੀ ਬਣਾਉਣੀ ਤੇ ਆਪਣੇ ਆਪ ਨੂੰ ਸਮਾਂ ਦੇਣਾ।
वो काम तो रोज ही करते हैं, थोड़ा टाइम तो अपने लिए भी निकालना चाहिए।
ਹਾਂਜੀ, ਤਾਂ ਇੱਥੇ ਸਾਰੀਆਂ ਤੀਆਂ ਬੈਠੀਆਂ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਮੈਮ, ਤੁਹਾਨੂੰ ਪਤਾ ਤੀਜ ਦਾ ਤਿਉਹਾਰ ਕੀ ਹੁੰਦਾ ਹੈ?
नहीं।
ਨਹੀਂ ਪਤਾ?
पता है, शादी के बाद लड़कियां अपने मैके आती हैं।
ਅੱਛਾ ਜੀ, ਕੀ ਹੁੰਦਾ ਜੀ?
शादी के बाद लड़कियां अपने मैके आती हैं त्योहार मनाने।
ਅੱਛਾ ਮੈਮ, ਜਿਵੇਂ ਤੁਸੀਂ ਕਿੱਥੋਂ ਵੈਸੇ?
हम यूपी से हैं।
ਯੂਪੀ ਤੇ ਹੋ। ਮਤਲਬ ਵਿਆਹ ਤੋਂ ਬਾਅਦ ਕੁੜੀਆਂ ਆਪਣੇ ਪੇਕੇ ਘਰ ਜਾਂਦੀਆਂ ਨੇ, ਹੁਣ ਤੁਸੀਂ ਇੱਥੇ ਹੋ, ਤੁਸੀਂ ਜਾ ਨਹੀਂ ਪਾਏ, ਮਿਸ ਕਰਦੇ ਹੋ?
हाँ जी बिल्कुल। <laughs> मन करता है, हाँ।
ਜੀ ਕਰਦਾ ਜਾਣ ਦਾ? ਅੱਛਾ, ਉੱਥੇ ਵੀ ਤੀਆਂ ਮਨਾਉਂਦੇ ਨੇ?
हाँ जी, हाँ जी, मनाते हैं।
ਤੇ ਇਹੀ ਤਰੀਕਾ ਹੈ ਕਿ ਕੁਛ ਅੱਡ ਤਰੀਕੇ ਦੇ ਨਾਲ?
नहीं, ये मतलब सेम, थोड़ा अलग है बस, बाकी ऐसे ही है।
ਅੱਛਾ ਮੈਮ, ਆਪ ਕਹਾਂ ਸੇ?
हरियाणा से।
ਕਹਾਂ ਸੇ?
हरियाणा से।
ਹਰਿਆਣਾ ਸੇ। ਹਰਿਆਣੇ ਵਾਲੇ ਬਾਈ ਵੀ ਪਹੁੰਚੇ ਹੋਏ ਨੇ। ਅੱਛਾ, ਕਿਵੇਂ ਲੱਗਦਾ ਪੰਜਾਬ ਦੇ ਵਿੱਚ ਤੀਆਂ ਦਾ ਤਿਉਹਾਰ ਮਨਾ ਕੇ?
डिफरेंट है वहाँ से बहुत, बट नाइस होता है, काफ़ी अच्छा लगता है कि यहाँ पर भी सेम वैसे ही मनाते हैं त्यौहार को और उतना इंजॉयमेंट होता है सबको। जैसे फैमिली को मिस नहीं करते क्योंकि ये भी एक फैमिली बन जाती है हम लोगों के लिए ना, सबके सब इकट्ठे होते हैं तो मम्मी और सिस्टर्स की याद नहीं आती क्योंकि यहाँ पे भी सब फ्रेंड्स हैं, तो लाइक मदर्स एंड सिस्टर की तरह बिहेव करते हैं सब हम लेके। बहुत अच्छा लगता है कि एक इवेंट ऑर्गेनाइज किया जाता है कि जो लेडीज़ घर में रहती है वो सब आती है और इन्जॉय करती है यहाँ पर।
ਅੱਛਾ, ਮੈਨੂੰ ਇੱਦਾਂ ਦੱਸੋ, ਪਹਿਲਾਂ ਵਾਲੀ ਸੱਸਾਂ ਤੇ ਹੁਣ ਵਾਲੀ ਸੱਸਾਂ ਵਿੱਚ ਕੀ ਫਰਕ ਹੈ?
पहले वाली सासें अपनी जगह थी, वो अपने रीति रिवाजों को फॉलो करवाती थी। अब वाली साथ लगती है, सब साथ में मिलकर एंजॉय करते हैं। पहले तो कि ठीक है बहुओं पर रिस्ट्रिक्शन थी, अब वो रिस्ट्रिक्शन नहीं है क्योंकि सास खुद जाके साथ में वो एंजॉयमेंट करती।
ਅੱਛਾ, ਪਹਿਲਾਂ ਨਾਲੋਂ ਫਰਕ ਪੈ ਗਿਆ।
हाँ, बहुत फ़र्क है।
ਅੱਛਾ, ਪਰਾਂਦਾ ਪਤਾ ਕੀ ਹੁੰਦਾ ਤੁਹਾਨੂੰ?
पता है, गुत्त में जो लगाया जाता है।
ਠੀਕ ਹੈ ਜੀ।
ਮੈਨੂੰ ਜਿੰਨਾ ਕੁ ਤੀਆਂ ਦੀ ਨੌਲੇਜ ਆ, ਮੈਨੂੰ ਐ ਹੁੰਦਾ ਕਿ ਜਦੋਂ ਇਹ ਕੁੜੀਆਂ ਦਾ ਇੱਕ ਤਿਉਹਾਰ ਆ ਕਿ ਜਿਸ 'ਚ ਕੁੜੀਆਂ ਇਕੱਠੀਆਂ ਹੁੰਦੀਆਂ ਵਾ ਸਾਵਣ ਦੇ ਮਹੀਨੇ ਦੇ ਵਿੱਚ, ਔਰ ਇਹ ਮੋਸਟਲੀ ਐਤਵਾਰ ਦੇ ਦਿਨ ਮਨਾਈਆਂ ਜਾਂਦੀਆਂ ਹੁੰਦੀਆਂ ਕਿ ਕੁੜੀਆਂ ਇਕੱਠੀਆਂ ਹੋ ਕੇ। ਪੁਰਾਣੇ ਪੁਰਾਣੇ ਸਮੇਂ ਨੂੰ ਦੇਖੀਏ ਤਾਂ ਕੁੜੀਆਂ ਜਿਹੜੀਆਂ ਵਿਆਹੀਆਂ ਹੁੰਦੀਆਂ ਉਹ ਪੇਕੇ ਘਰ ਆਉਂਦੀਆਂ, ਜਿਹੜੀਆਂ ਕੁਆਰੀਆਂ ਹੁੰਦੀਆਂ ਉਹ ਤਾਂ ਆਲਰੇਡੀ ਇੱਥੇ ਹੁੰਦੀਆਂ।
ਚੁਗਲੀਆਂ ਕਰਦੀਆਂ ਨੇ।
ਚੁਗਲੀਆਂ ਵੀ ਕਰਦੀਆਂ ਨੇ, ਪੀਂਘਾਂ ਝੂਟਦੀਆਂ ਨੇ। ਮੇਨ ਮੋਟਿਵ ਪੀਂਘਾਂ ਝੂਟਣ ਦਾ ਹੁੰਦਾ, ਪਰ ਅੱਜ ਕੱਲ੍ਹ ਪੀਂਘਾਂ ਪੂੰਘਾਂ ਘੱਟ ਹੀ ਲੱਭਦੀਆਂ ਨੇ।
ਤੁਸੀਂ ਪਿੱਛੋਂ ਕਿਹੜੇ ਪਿੰਡ ਤੋਂ?
ਮੈਂ ਜੀ ਮਾਝੇ ਤੋਂ ਆ।
ਮਾਝੇ ਤੋਂ?
ਹਾਂਜੀ।
ਤੇ ਮਾਝੇ ਵੱਲ ਤਾਂ ਆਪਣਾ ਇਹ ਰਿਵਾਜ ਹੈਗਾ ਹੀ ਆ ਹਲੇ ਝੂਟੇ ਵਗੈਰਾ ਝੂਲਣੇ, ਤੇ ਇੱਧਰ ਇਹ ਖਤਮ ਹੋ ਚੁੱਕਿਆ ਹੈ।
ਬਿਲਕੁਲ ਨਹੀਂ, ਸਾਡੇ ਉਧਰ ਹਲੇ ਹੈਗਾ। ਸਾਨੂੰ ਥੋੜਾ ਕਹਿ ਵੀ ਦਿੰਦੇ ਨੇ ਕਿ ਬੈਕਵਰਡ ਨੇ, ਪਰ ਸਾਡੇ ਇਹ ਰਿਵਾਜ ਜਿਹੜੇ ਉਹ ਹਲੇ ਵੀ ਜਿੰਦਾ ਹੈਗੇ।
ਕਿਹਾ ਜਾਂਦਾ ਹੈ ਕਿ ਇਹ ਅ, ਮਾਤਾ ਪਾਰਵਤੀ ਨੇ ਮਾ- ਸ਼ਿਵ ਜੀ ਲਈ ਬਹੁਤ ਜ਼ਿਆਦਾ ਪ੍ਰੇਅਰਸ ਕੀਤੀਆਂ ਸੀ ਉਹਨਾਂ ਨੂੰ ਪਾਉਣ ਲਈ, ਤੇ ਉਸ ਚੀਜ਼ ਕਰਕੇ ਕੁੜੀਆਂ ਵਰਤ ਰੱਖਦੀਆਂ ਸਾਉਣ ਦੇ ਮਹੀਨੇ ਵਿੱਚ, ਤਾਂ ਕਿ ਉਹਨਾਂ ਨੂੰ ਇੱਕ ਗੁੱਡ ਲੁਕਿੰਗ।